ਜੀ ਮਿਰਚ ਤਿੰਨ ਕਿੰਨੇ ਲਾਏ?
ਆਪਾਂ ਤਿੰਨ ਕਿੱਲੇ ਵਾਹਣ ਲਾਇਆ। ਹਾਂ, ਇਹਨਾਂ ਨੂੰ ਪੰਦਰਾਂ ਦਿਨ ਹੋ ਗਏ, ਸੱਠ ਸੱਤਰ ਵੀ ਵੇਚੀ ਆ ਮੈਂ ਪਹਿਲਾਂ।
ਕਦੋਂ ਹੋਣ ਲੱਗੀ ਤੁੜਾਈ ਜੀ? ਸੱਠ ਸੱਤਰ ਵੀ ਬ- ਪੰਜ ਜਦੋਂ ਤੋੜਨ ਲੱਗੇ ਆ।
ਹਾਂ,
ਠੀਕ ਆ, ਪਿੰਡ ਬੀਲੇ ਵਾਲੇ ਤੋਂ ਆਏ ਜੀ। ਤੇ ਅੱਜ ਗਰਮ ਆ ਜੀ ਤੇ ਮਟਰ ਮੇਰੇ ਹਿਸਾਬ ਨਾਲ ਬਹੁਤ ਥੋੜਾ ਰਹਿ ਗਿਆ ਹੁਣ ਤਾਂ ਨਾ ਜੀ।
ਗਰਮ ਹੈ ਪੂਰਾ।
ਪੰਦਰਾਂ ਰੁਪਏ ਕਿਲੋ ਫਰੀਦਕੋਟ ਮੰਡੀ ਦੇ ਵਿੱਚ ਵਿਕਿਆ। ਠੀਕ ਹੈ ਜੀ, ਟਿੰਡਾ ਤਾਜ਼ਾ। ਤੇ ਕੱਦੂ ਦਾ ਕੀ ਰੇਟ ਹੋ ਗਿਆ ਜੀ? ਕਿਹੜੀ ਸਾਈਡ ਦਾ ਹੈ?
ਬਾਈ ਤੋਂ ਪੱਚੀ,
ਠੀਕ ਹੈ ਜੀ। ਇਹ ਵੈਰਾਈਟੀ ਕਿਹੜੀ ਹੈ ਜੀ ਮਿਰਚ ਦੀ?
ਇਹ ਸਹਿਬਾ ਜੀ।
ਇਹ ਸਹਿਬਾ ਤੇ ਕੜੱਤਣ ਵਾਲੀ ਪੂਰੀ ਇੱਕ ਦਾ
ਹਾਂਜੀ,
ਪਚਵੰਜਾ ਤੋਂ ਸੱਠ।
ਪਚਵੰਜਾ ਤੋਂ ਸੱਠ। ਮੇਰੇ ਹਿਸਾਬ ਨਾਲ ਜਦੋਂ ਦਾ ਮੈਂ ਆਇਆ ਸਬਜ਼ੀ ਦੇ ਵਿੱਚ ਰੇਟ ਦੇ ਵਿੱਚ ਕਾਫੀ ਵਾਧਾ ਹੋ ਗਿਆ ਨਾ ਜੀ।
ਵਾਧਾ ਹੋ ਗਿਆ, ਠੰਡ ਪੈ ਗਈ ਨਾ, ਗਰਮੀ ਵਾਲੀ ਸਬਜ਼ੀ ਰੁਕ ਗਈ।
ਹਾਂਜੀ ਹਾਂਜੀ। ਤੇ ਆਪਣੇ ਕੱਦੂ ਦੀ ਕੀ ਪੋਜੀਸ਼ਨ ਰਹਿ ਸਕਦੀ ਹੈ? ਤੇ ਚੂਚਾ ਬੈਂਗਣ ਕੀ ਰੇਟ ਕਰਦੇ?
ਆ ਚੂਚੇ ਦੇ ਰਹੇ ਦਸ ਰੁਪਏ ਕਿਲੋ।
ਇਹ ਬਾਈ ਦਸ ਰੁਪਏ ਕਿਲੋ ਤੇ ਇਹ ਵੀਹ ਰੁਪਏ ਕਿਲੋ। ਹੋਰ ਆਪਣੇ ਕੋਲੇ ਕਿਹੜੀ ਸਬਜ਼ੀ?
ਹਾਂਜੀ ਹਾਂਜੀ।
ਖੀਰਾ ਕੀ ਰੇਟ ਕਰਦਾ ਖੀਰਾ?
ਖੀ ਖੀਰਾ ਪੱਚੀ ਰੁਪਏ, ਵੀਹ ਰੁਪਏ।
ਤੇਰਾਂ ਰੁਪਏ ਦੀ ਖੜੀ ਹੈ, ਤੇਰਾਂ ਰੁਪਏ ਜਿਹੜਾ ਟਮਾਟਰ ਚੱਕ ਸਕਦੇ ਹੋ ਤੇਰਾਂ ਰੁਪਏ ਦੇ ਹਿਸਾਬ ਨਾਲ ਜਿਹੜੀ ਆਲ।
ਮਿਰਚ ਚਾਲੀ ਰੁਪਏ।
ਅੱਛਾ ਜੀ, ਮਿਰਚ ਕੀ ਰੇਟ ਕਰਤੀ ਆ? ਚਾਲੀ।
ਲਸਣ ਲਾਇਆ ਜੀ ਤਿੰਨ ਕਿੱਲੇ।
ਲਸਣ ਤਿੰਨ ਕਿੱਲੇ ਲਾਏ ਬਾਈ, ਇਹ ਆ ਵੀ ਮਿਹਨਤ ਆ। ਤੇ ਵਾਹਣ ਜ਼ਮੀਨ ਠੇਕੇ ਤੇ ਲੈਣੇ ਜੀ?
ਨਹੀਂ, ਆਪਦਾ ਹੀ ਆ ਵਾਹਣ।
ਅੱਛਾ, ਆਪ ਦਾ ਹੀ ਸੁੱਖ, ਚਲੋ ਪ੍ਰਮਾਤਮਾ।
ਹਾਂ, ਬਾਰਾਂ ਤੇਰਾਂ ਕਿੱਲੇ ਵਾਹਣ ਆਪਦਾ ਹੀ ਆ ਸਬਜ਼ੀ।
ਸਬਜ਼ੀ ਲਾਉਣੀ ਸਾਰੀ। ਠੀਕ ਆ ਜੀ, ਝੋਨੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਫਰੀਦਕੋਟ ਮੰਡੀ ਦੇ ਵਿੱਚ ਆਏ ਆ, ਫਰੀਦਕੋਟ ਬਾਬਾ ਫਰੀਦ ਜੀ ਦੀ ਧਰਤੀ ਤੇ। ਅੱਜ ਬਾਈ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ ਤੇ ਬਾਈ ਦੇਖਦੇ ਹਾਂ ਹੁਣ ਗਰਮੀ ਵਾਲੀ ਸਬਜ਼ੀ ਵੀ ਅਵੇਲੇਬਲ ਹੋ ਗਈ ਹੈ। ਗਰਮੀ ਵਾਲੀ ਸਬਜ਼ੀ ਦਾ ਜਿਹੜਾ ਕੀ ਰੇਟ ਚੱਲਦਾ ਪਿਆ। ਠੀਕ ਹੈ ਜੀ, ਸਾਰੀ ਗੱਲਬਾਤ ਆ ਬਾਈ ਆਪਾਂ ਕਰਦੇ ਆ। ਤੇ ਜਰੂਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨ। ਬਾਕੀ ਜਿਹੜੇ ਵੀਰ ਬਾਈ ਨਵੇਂ ਜੁੜੇ ਨੇ, ਚੈਨਲ ਤੇ ਸਬਸਕ੍ਰਾਈਬ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰਾਂ ਦੋਸਤਾਂ ਮਿੱਤਰਾਂ ਤੱਕ ਵੀ ਜਿਹੜਾ ਸ਼ੇਅਰ ਕਰ ਦੇਣਾ। ਠੀਕ ਹੈ ਜੀ, ਸਾਰੀ ਗੱਲਬਾਤ। ਤੇ ਬਾਕੀ ਬਾਈ ਜਿਹੜੇ ਜਿਹੜੇ ਵੀਰ ਜੁੜਦੇ ਰਹੇ ਨੇ ਤੇ ਆਪਣੇ ਇੱਕ WhatsApp group ਦੇ ਵਿੱਚ ਜੁਆਇਨ ਹੋ, ਜਿਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦੇ ਦੂੰਗਾ। ਠੀਕ ਹੈ ਜੀ, ਸਾਰੇ ਜਾਣੇ ਉਸ ਵਿੱਚ ਜਿਹੜਾ ਜੁੜਨ ਦੀ ਜਿਹੜੀ ਕਿਰਪਾਲਤਾ ਕਰਨੀ ਤਾਂ ਕਿ ਉੱਥੇ ਤੁਹਾਨੂੰ ਹਰ ਇੱਕ ਨੌਲੇਜ ਦੀ ਜਿਹੜੀ ਵੀਡੀਓ ਪਤਾ ਲੱਗਦੀ ਰਹੇ। ਲੈ ਵੀ ਬੇਰ ਦਾ ਜਿਹੜਾ ਰੇਟ ਪੁੱਛਦਾ ਬਾਈ, ਬੇਰ ਦਾ ਰੇਟ ਕੀ ਚੱਲੀ ਜਾਂਦਾ?
ਮੇਰਾ ਰੇਟ ਪੈਂਤੀ ਰੁਪਏ ਕਿਲੋ ਜੀ।
ਬੇਰ ਦਾ ਬਾਈ ਜਿਹੜਾ ਰੇਟ ਆ, ਪੇਂਦੂ ਬੇਰ ਦੀ ਜਿਹੜੀ ਤੁਸੀਂ ਕੁਆਲਿਟੀ ਚੈੱਕ ਕਰੋ, ਇਹ ਆ ਜੀ ਮੁਕਤਸਰ ਦੇ ਬੇਰ।
ਮੁਕਤਸਰ ਦੇ ਬੇਰ ਹੈ ਜੀ।
ਠੀਕ ਆ, ਬੇਰ ਦਾ ਰੇਟ ਅੱਜ ਦਾ ਜਿਹੜਾ ਪੈਂਤੀ ਰੁਪਏ ਚੱਲੀ ਜਾਂਦਾ।
ਪੈਂਤੀ ਰੁਪਏ ਕਿਲੋ।
ਕੱਦੂ ਮੇਰੇ ਹਿਸਾਬ ਨਾਲ ਸੱਤ ਰੁਪਏ ਜੀ।
ਸੱਤ ਅੱਠ ਰੁਪਏ ਕਿਲੋ ਜੀ।
ਕੱਦੂ ਆ ਜਿਹੜਾ ਇਹ ਸੂਰਤਗੜ੍ਹ ਦਾ ਕੱਦੂ ਆ, ਸੱਤ ਅੱਠ ਰੁਪਏ ਬਈ ਜਿਹੜਾ ਵਿਕੀ ਜਾਂਦਾ ਸੂਰਤਗੜ੍ਹ ਦਾ ਕੱਦੂ ਆ। ਕਿਉਂਕਿ ਬਈ ਕੱਦੂ ਇਸ ਵਾਰ ਮੇਰੇ ਹਿਸਾਬ ਨਾਲ ਨਾ ਬਹੁਤ ਜਿਹੜਾ ਜ਼ਿਆਦਾ ਡਾਊਨ ਰਹਿਣ ਵਾਲਾ ਤੇ ਸੱਤ ਅੱਠ ਰੁਪਏ ਜਿਹੜਾ ਸਿਰਫ ਕੱਦੂ ਜਿਹੜਾ ਸੱਤ ਅੱਠ ਰੁਪਏ ਆ। ਲੈ ਜੀ, ਆ ਪੁਖਰਾਜ ਚਿੱਟਾ ਆਲੂ ਆ ਜੀ, ਛਾਂਟੀ ਹੋਇਆ ਨਾ ਬਾਬੂ ਜੀ, ਇਹ? ਕੀ ਰੇਟ ਆ ਗੱਟੇ ਦਾ?
ਤਿੰਨ ਸੌ ਰੁਪਏ।
ਲੈ ਜੀ, ਪੁਖਰਾਜ ਆਲੂ ਦਾ ਜਿਹੜਾ ਗੱਟੇ ਦਾ ਰੇਟ ਆ ਜਿਹੜਾ ਤਿੰਨ ਸੌ ਰੁਪਏ ਅੱਜ ਫਰੀਦਕੋਟ ਮੰਡੀ ਦੇ ਵਿੱਚ ਤਿੰਨ ਸੌ ਰੁਪਏ ਛਾਂਟੀ ਹੋਇਆ ਆਲੂ ਆ ਪੁਖਰਾਜ ਤਿੰਨ ਸੌ ਰੁਪਏ ਦਾ। ਬਵੰਜਾ ਕਿਲੋ ਭਰਤੀ ਜੀ,
ਪੰਜਾਹ ਕਿਲੋ ਚਿੱਟਾ।
ਪੰਜਾਹ ਕਿਲੋ ਦੀ ਭਰਤੀ ਆ ਜੀ। ਲੈ ਵੀ ਪੰਜਾਬ ਦੇ ਜਿਹੜਾ ਮਟਰ ਬਾਈ ਬਹੁਤ ਥੋੜਾ ਰਹਿ ਗਿਆ ਤੇ ਮਟਰ ਦਾ ਬਾਈ ਰੇਟ ਪੁੱਛਦਾ ਬਾਈ, ਕੀ ਰੇਟ ਚੱਲ ਰਿਹਾ ਮਟਰ ਦਾ? ਮਟਰ ਦਾ ਰੇਟ ਕੀ ਹੈ ਜੀ? ਲੈ ਜੀ, ਮਟਰ ਆ ਜਿਹੜਾ ਪੈਂਤੀ ਰੁਪਏ ਆ। ਠੀਕ ਹੈ ਜੀ, ਮਟਰ ਦੀ ਤੁਸੀਂ ਕੁਆਲਿਟੀ ਚੈੱਕ ਕਰੋ, ਪੈਂਤੀ ਰੁਪਏ ਬਈ ਅੱਜ ਦਾ ਜਿਹੜਾ ਰੇਟ ਚੱਲੀ ਜਾਂਦਾ ਫਰੀਦਕੋਟ ਸਬਜ਼ੀ ਮੰਡੀ ਦੇ ਵਿੱਚ। ਅੱਜ ਜਿਹੜਾ ਮਟਰ ਦਾ ਰੇਟ ਪੈਂਤੀ ਰੁਪਏ ਕਿਲੋ ਜਿਹੜਾ ਚੱਲੀ ਜਾਂਦਾ ਜੀ।
ਲੈ ਵੀ ਤਕਰੀਬਨ ਜਿਹੜੀ ਗਰਮੀ ਦੀ ਸਬਜ਼ੀ ਆ ਗਈ ਹੈ ਤੇ ਸਾਰੇ ਬਾਈ ਆਪਾਂ ਰੇਟ ਕਰਾਂਗੇ ਕਨਫਰਮ। ਟਿੰਡੇ ਦਾ, ਇਧਰ ਕੱਦੂ ਪਏ ਆ ਤੇ ਖੀਰੇ ਖੂਰੇ ਆ ਗਏ। ਠੀਕ ਹੈ ਜੀ। ਹੋਰ ਸਰਦਾਰ ਸਾਹਿਬ ਜੀ, ਕੀ ਹਾਲ ਚਾਲ ਹੈ ਜੀ? ਕਾਇਮ ਆ ਸਿਹਤਾਂ ਜੀ?
ਵਧੀਆ ਵਧੀਆ, ਗੁੱਡ।
ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਣੀ ਦੁਕਾਨ ਦਾ ਤੇ ਫੋਨ ਨੰਬਰ ਦੱਸ ਦਿਓ ਜੀ, ਨਾਮ।
ਦਸ਼ਮੇਸ਼ ਫਰੂਟ ਕੰਪਨੀ, ਅਠਾਨਵੇਂ ਇੱਕ ਛਪੰਜਾ ਪੰਦਰਾਂ ਪੰਜ ਛਿਆਨਵੇਂ।
ਠੀਕ ਠੀਕ ਹੈ ਜੀ। ਤੇ ਅੱਜ ਮਾਹੌਲ ਕਿਵੇਂ ਜੀ, ਬਾਜ਼ਾਰ ਕਿਵੇਂ ਮੰਡੀ ਦਾ?
ਅੱਜ ਗਰਮ ਹੈ ਪੂਰਾ।
ਅੱਜ ਗਰਮ ਹੈ ਜੀ ਤੇ ਮਟਰ ਮੇਰੇ ਹਿਸਾਬ ਨਾਲ ਬਹੁਤ ਥੋੜਾ ਰਹਿ ਗਿਆ ਹੁਣ ਤਾਂ, ਹਨਾ ਜੀ?
ਮਟਰ ਲੋਕਲ ਆ ਜਿਹੜਾ, ਉਹ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਵਿਕਦਾ।
ਚਾਲੀ ਤੋਂ ਪੰਤਾਲੀ ਰੁਪਏ। ਤੇ ਆਪਣੇ ਠੀਕ ਹੈ ਜੀ।
ਹੁਣ ਬਾਹਰ ਦਾ
ਟਿੰਡੇ ਦਾ ਕੀ ਰੇਟ ਹੋ ਗਿਆ ਜੀ?
ਟਿੰਡਾ ਜੀ ਪੰਦਰਾਂ ਰੁਪਏ ਕਿਲੋ ਵਿਕਿਆ।
ਲਓ ਜੀ, ਟਿੰਡਾ ਅੱਜ ਜਿਹੜਾ ਪੰਦਰਾਂ ਰੁਪਏ ਕਿਲੋ ਫਰੀਦਕੋਟ ਮੰਡੀ ਦੇ ਵਿੱਚ ਵਿਕਿਆ। ਠੀਕ ਹੈ ਜੀ, ਟਿੰਡਾ ਤਾਜ਼ਾ। ਤੇ ਕੱਦੂ ਦਾ ਕੀ ਰੇਟ ਹੋ ਗਿਆ ਜੀ, ਕਿਹੜੀ ਸਾਈਡ ਦਾ ਹੈ?
ਬਾਈ ਤੋਂ ਪੱਚੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਖੀਰਿਆਂ ਦਾ ਕੀ ਰੇਟ ਆ ਗਿਆ ਜੀ? ਖੀਰੇ
ਖੀਰਾ ਪੱਚੀ ਰੁਪਏ ਤੇ ਦਸ ਰੁਪਏ।
ਲੈ ਵੀ ਤੁਸੀਂ ਕੁਆਲਿਟੀ ਚੈੱਕ ਕਰੋ, ਪੱਚੀ ਰੁਪਏ ਤੋਂ ਜਿਹੜਾ ਦਸ ਰੁਪਏ। ਠੀਕ ਹੈ, ਇੱਕ ਜਿਹੜਾ ਦੇਸੀ ਖੀਰਾ ਤੇ ਇੱਕ ਚੈਨਾ ਵਾਲਾ ਖੀਰਾ, ਕਿਉਂਕਿ ਅੱਡੋ ਅੱਡ ਪਈ ਰੇਟ ਆ। ਤੇ ਚੂਚਾ ਬੈਂਗਣ ਦਾ ਕੀ ਰੇਟ ਆ ਗਿਆ ਜੀ?
ਵੀਹ ਰੁਪਏ।
ਠੀਕ ਹੈ ਜੀ, ਚੂਚਾ ਬੈਂਗਣ ਦਾ ਜਿਹੜਾ ਰੇਟ ਆ ਵੀਹ ਰੁਪਏ। ਅਦਰਕ ਦਾ ਰੇਟ ਕੀ ਹੈ ਜੀ? ਅਦਰਕ ਦਾ
ਪਚਵੰਜਾ ਤੋਂ ਸੱਠ।
ਪਚਵੰਜਾ ਤੋਂ ਸੱਠ। ਮੇਰੇ ਹਿਸਾਬ ਨਾਲ ਜਦੋਂ ਦਾ ਮੈਂ ਆਇਆ ਸਬਜ਼ੀ ਦੇ ਵਿੱਚ ਰੇਟ ਦੇ ਵਿੱਚ ਕਾਫੀ ਵਾਧਾ ਹੋ ਗਿਆ ਨਾ।
ਵਾਧਾ ਹੋ ਗਿਆ, ਠੰਡ ਪੈ ਗਈ ਨਾ, ਗਰਮੀ ਵਾਲੀ ਸਬਜ਼ੀ ਰੁਕ ਗਈ।
ਹਾਂਜੀ ਹਾਂਜੀ। ਤੇ ਆਪਣੇ ਕੱਦੂ ਦੀ ਕੀ ਪੋਜੀਸ਼ਨ ਰਹਿ ਸਕਦੀ, ਕਿਉਂਕਿ ਕੱਦੂ ਦਾ ਰੇਟ ਬੜਾ ਡਾਊਨ ਆ ਜੀ ਸ਼ੁਰੂਆਤ ਦੇ ਵਿੱਚ ਹੀ।
ਕੱਦੂ ਦਾ ਰੇਟ ਮੇਰੇ ਹਿਸਾਬ ਨਾਲ ਐਤਕੀ ਡਾਊਨ ਹੀ ਰਹੂਗਾ, ਟਿੰਡਾ ਵੀ ਪਹਿਲਾਂ ਡਾਊਨ ਰਿਹਾ ਹੈ।
ਹਾਂਜੀ, ਟਿੰਡੇ ਵੀ ਡਾਊਨ ਹੀ ਰਹੇ ਆ।
ਹਾਂ, ਕੱਦੂ ਹੁਣ ਠੰਡ ਕਰਕੇ ਕੱਦੂ ਰੁਕ ਗਿਆ, ਗਰਮੀ ਦੀ ਫਸਲ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੱਦੂ ਅੱਜ ਸੱਤ ਅੱਠ ਰੁਪਏ ਰੇਟ ਚੜ ਗਿਆ।
ਅੱਛਾ ਜੀ, ਕੱਦੂ ਦਾ ਸੱਤ ਅੱਠ ਰੁਪਏ ਰੇਟ ਹੈ।
ਹਾਂ, ਚੜ ਗਿਆ।
ਤੇ ਆਪਣੀ ਹੁਣ ਭਿੰਡੀ ਪੰਜਾਬ ਵਾਲੀ ਆ ਗਈ ਕਿ ਬਾਹਰ ਲਈ ਆ ਜੀ?
ਨਹੀਂ, ਹਜੇ ਨਹੀਂ, ਵਿਸਾਖੀਓਂ ਬਾਅਦ ਚੱਲੂਗੀ।
ਇਹ ਹੁਣ ਕਿਹੜੀ ਸਾਈਡ ਤੋਂ ਆਇਆ?
ਹੁਣ ਬਾਹਰੋਂ ਹੀ ਆਉਂਦੀ ਹੈ, ਦਿੱਲੀ ਤੋਂ।
ਗੁਜਰ ਗੁਜਰਾਤ ਵਾਲਾ ਮਾਲ ਆ ਕਿ ਦਿੱਲੀ ਵਾਲਾ?
ਹਾਂ, ਵੱਡੀ ਮੰਡੀ ਦਿੱਲੀ ਆ, ਦਿੱਲੀੋਂ ਆ ਰਹੀ ਹੈ।
ਠੀਕ ਹੈ ਜੀ। ਇਹਦਾ ਕੀ ਰੇਟ ਹੋ ਗਿਆ? ਕੀ ਰੇਟ ਹੋ ਗਿਆ ਜੀ ਇਹਦਾ?
ਅੱਸੀ ਪਚਾਸੀ ਰੁਪਏ ਕਿਲੋ ਹੈ।
ਲਓ ਜੀ, ਅੱਸੀ ਪਚਾਸੀ ਰੁਪਏ। ਤੇ ਆ ਲੰਮੀ ਬੈਂਗਣ ਆ ਗਈ।
ਵਧੀਆ ਭਿੰਡੀ ਜਿਹੜੀ ਟੌਪ ਦੀ, ਵੀਹ ਰੁਪਏ ਕਿਲੋ।
ਅੱਛਾ, ਇਹ ਹੋ ਗਏ ਜਿਹੜੇ ਲੰਮੇ ਬੈਂਗਣ ਆ, ਵੀਹ ਰੁਪਏ ਕਿਲੋ। ਠੀਕ ਹੈ ਜੀ। ਕਿਉਂਕਿ ਬਈ ਪਿਛਲੇ ਦਿਨਾਂ 'ਚ ਆਪਾਂ ਆਏ ਨਹੀਂ ਤੇ ਸਬਜ਼ੀ ਦੇ ਰੇਟਾਂ ਦੇ ਵਿੱਚ ਜਿਹੜਾ ਕਾਫੀ ਜਿਹੜਾ ਵਾਧਾ ਹੋਇਆ।
ਹੂੰ, ਆਹੋ, ਮੈਂ ਤੁਹਾਨੂੰ ਦੱਸ ਦਿੰਦਾ,
ਠੀਕ ਹੈ ਜੀ। ਤੇ ਜਿਹਨੂੰ ਵੀ ਬਾਈ ਹੋਲਸੇਲ ਦੇ ਵਿੱਚ ਜਿਹੜੀ ਸਬਜ਼ੀ ਦੀ ਜ਼ਰੂਰਤ ਹੈ ਤੇ ਜ਼ਰੂਰ ਸਿੰਘ ਸਾਹਿਬ ਜੀ ਆਪਣੇ ਕੋਲ ਖਰੀਦ ਲੈ ਵੀ।
ਇੱਕ ਨੰਬਰ 'ਚ ਦਸ ਕਿਲੋ ਹੈ, ਦੂਜੇ 'ਚ ਪੰਦਰਾਂ।
ਜਿਹੜਾ ਦੇਸੀ ਪੇਠਾ, ਪੇਠੇ ਦਾ ਵੀਰ ਕੀ ਰੇਟ ਹੈ?
है पेटा दस रुपए किलो।
ਪੇਠੇ ਦਾ ਕੀ ਰੇਟ ਹੈ? ਪੇਠਾ ਦਸ ਰੁਪਏ ਕਿਲੋ। ਤੇ ਭੁਰਸੇ ਵਾਲੇ ਬੈਂਗਣ ਕੀ ਰੇਟ ਕਰਦੇ?
हाँ, भरते चल रहे बीस रुपए किलो।
ਇਹ ਵੀਹ ਰੁਪਏ। ਤੇ ਚੂਚਾ ਬੈਂਗਣ ਕੀ ਰੇਟ ਕਰਦੇ?
आ चूचे चल रहे दस रुपए किलो।
ਇਹ ਬਾਈ ਦਸ ਰੁਪਏ ਕਿਲੋ ਤੇ ਇਹ ਵੀਹ ਰੁਪਏ ਕਿਲੋ। ਹੋਰ ਆਪਣੇ ਕੋਲੇ ਕਿਹੜੀ ਸਬਜ਼ੀ?
हाँ जी हाँ जी।
ਖੀਰਾ ਕੀ ਰੇਟ ਕਰਦਾ? ਖੀਰਾ
खी, खीरा पच्चीस रुपए बीस रुपए।
ਖੀਰਾ ਪੱਚੀ ਰੁਪਏ ਤੇ ਵੀਹ ਰੁਪਏ ਕਰਦਾ ਅੱਜ ਬਾਈ ਫਰੀਦਕੋਟ ਦਾ ਜਿਹੜਾ ਰੇਟ ਹੈ ਖੀਰਾ ਪੱਚੀ ਤੇ ਵੀਹ। ਤੇ ਕੱਦੂ ਦਾ ਰੇਟ ਕੀ ਕਰਤਾ?
कद्दू चले आज पंद्रह रुपए, पंद्रह रुपए।
ਕੱਦੂ ਚੱਲਿਆ ਅੱਜ ਪੰਦਰਾਂ ਰੁਪਏ। ਅੱਜ ਮੰਡੀ ਦੇ ਵਿੱਚ ਫਰੀਦਕੋਟ ਦੇ ਵਿੱਚ ਪੰਦਰਾਂ ਰੁਪਏ ਚੱਲਿਆ ਜੀ, ਪੰਦਰਾਂ।
हाँ जी।
ਤੇ ਕੱਲ ਕੀ ਰੇਟ ਸੀ ਕੱਦੂ ਦਾ?
कल कल बीस रुपए था।
ਠੀਕ ਹੈ ਜੀ।
ਲੈ ਵੀ ਜਿਹੜੀ ਟਮਾਟਰ ਦੀ ਪੋਜੀਸ਼ਨ ਆ ਬਹੁਤ ਜਿਹੜੇ ਲੰਮੇ ਟਾਈਮ ਤੋਂ ਬਾਈ ਤੇਰਾਂ ਰੁਪਏ ਦੀ ਖੜੀ ਹੈ। ਤੇਰਾਂ ਰੁਪਏ ਜਿਹੜਾ ਟਮਾਟਰ ਚੱਕ ਸਕਦੇ ਹੋ ਤੇਰਾਂ ਰੁਪਏ ਦੇ ਹਿਸਾਬ ਨਾਲ ਜਿਹੜੀ ਆਲ।
ਮਿਰਚ ਚਾਲੀ ਰੁਪਏ।
ਅੱਛਾ ਜੀ, ਮਿਰਚ ਕੀ ਰੇਟ ਕਰਤੀ ਆ?
ਚਾਲੀ।
ਮਿਰਚ ਬਾਈ, ਮਿਰਚ ਬਹੁਤ ਆਹ ਤਾਂ ਜਮਾਂ ਜ਼ਿਮੀਂਦਾਰਾਂ ਮਿਰਚ ਆ ਘਰ ਦੀ, ਹਨਾ ਜੀ?
ਵਾਹਿਗੁਰੂ। ਹਾਂ, ਘਰ ਦੀ।
ਕਿਹੜੇ ਪਿੰਡੋਂ ਆਏ ਜੀ?
ਬੀਲੇ ਵਾਲੇ ਜੀ।
ਬੀਲੇ ਵਾਲੇ ਆਏ ਆ। ਤੇ ਮਿਰਚ ਚਾਲੀ ਰੁਪਏ ਜੀ।
ਹਾਂਜੀ, ਚਾਲੀ ਰੁਪਏ।
ਲੈ ਵੀ ਪੂਰੀ ਜਿਹੜੀ ਤਾਜ਼ੀ ਮਿਰਚ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਬੀਲੇ ਵਾਲੇ ਤੋਂ। ਕਿੰਨੀ ਕੁ ਲਾਈ ਹੈ ਜੀ ਮਿਰਚ?
ਆਪਾਂ ਤਿੰਨ ਕਿੱਲੇ ਵਾਹਣ ਲਾਇਆ।
ਤਿੰਨ ਕਿੰਨੇ ਲਾਏ?
ਹਾਂ, ਇਹਨਾਂ ਨੂੰ ਪੰਦਰਾਂ ਦਿਨ ਹੋ ਗਏ, ਸੱਠ ਸੱਤਰ ਵੀ ਵੇਚੀ ਆ ਮੈਂ ਪਹਿਲਾਂ।
ਕਦੋਂ ਹੋਣ ਲੱਗੀ ਤੁੜਾਈ ਜੀ? ਸੱਠ ਸੱਤਰ ਵੀ ਬ- ਪੰਜ ਜਦੋਂ ਤੋੜਨ ਲੱਗੇ ਆ।
ਹਾਂ,
ਠੀਕ ਆ, ਪਿੰਡ ਬੀਲੇ ਵਾਲੇ ਤੋਂ ਆਏ ਜੀ। ਤੇ ਇਹ ਵੈਰਾਈਟੀ ਕਿਹੜੀ ਹੈ ਜੀ ਮਿਰਚ ਦੀ?
ਇਹ ਸਹਿਬਾ ਜੀ।
ਇਹ ਸਹਿਬਾ।
ਹਾਂਜੀ, ਪੂਰੀ ਜੀ।
ਤੇ ਕੜੱਤਣ ਵਾਲੀ ਪੂਰੀ ਤੇ ਤੇ ਸਬਜ਼ੀ ਚ ਕੰਮ ਆਊਗੀ ਜਾਂ ਅਚਾਰ ਤੇ?
ਅਚਾਰ ਦੇ ਵੀ ਤੇ ਸਬਜ਼ੀ ਦੇ ਵੀ।
ਆਲ ਓਵਰ ਹੀ ਆਊਗੀ, ਸਬਜ਼ੀ ਚ ਪਾ ਲਓ ਚਾਹੇ ਅਚਾਰ ਦੇ ਵਿੱਚ ਪਾ ਲਓ।
ਹਾਂ ਹਾਂ,
ਪਿੰਡ ਬੀਲੇ ਵਾਲੇ ਤੋਂ ਆਇਆ। ਤੇ ਬਾਈ ਜੀ ਹੋਰ ਆਪਾਂ ਕਿਹੜੀ ਸਬਜ਼ੀ ਲਾ ਰੱਖੀ ਹੈ?
ਆਪਾਂ ਮਟਰ ਲਾਇਆ ਸੀ, ਲਸਣ ਲਾਇਆ ਤੇ ਹੁਣ ਖੱਖੜੀ ਲਾਈ ਹੈ।
ਹਾਂਜੀ, ਠੀਕ ਹੈ ਜੀ। ਖੱਖੜੀ ਲਾਤੀ ਜੀ?
ਲਾਤੀ।
ਠੀਕ ਹੈ ਜੀ, ਖੱਖੜੀ ਦਾ ਪਰ ਅਜੇ ਟਾਈਮ ਲੱਗੂਗਾ, ਏਦਾਂ ਬੱਲਾ।
ਹਾਂ, ਟਾਈਮ ਲੱਗੂਗਾ। ਬਾਕੀ ਲਸਣ ਹੈ, ਗੰਢਾ ਹੈ।
ਹਾਂ, ਲਸਣ ਲਸਣ ਕਿੰਨਾ ਕੁ ਲਾਇਆ ਜੀ?
ਲਸਣ ਲਾਇਆ ਜੀ ਤਿੰਨ ਕਿੱਲੇ।
ਲਸਣ ਤਿੰਨ ਕਿੱਲੇ ਲਾਇਆ ਬਾਈ। ਇਹ ਆ ਵੀ ਮਿਹਨਤ ਆ। ਤੇ ਵਾਹਣ ਜ਼ਮੀਨ ਠੇਕੇ ਤੇ ਲੈਣੇ ਜੀ?
ਨਹੀਂ, ਆਪਦਾ ਹੀ ਆ ਵਾਹਣ।
ਅੱਛਾ, ਆਪ ਦਾ ਹੀ ਸੁੱਖ, ਚਲੋ ਪ੍ਰਮਾਤਮਾ।
ਹਾਂ, ਬਾਰਾਂ ਤੇਰਾਂ ਕਿੱਲੇ ਵਾਹਣ ਆਪਦਾ ਹੀ ਆ ਸਬਜ਼ੀ।
ਸਬਜ਼ੀ ਲਾਉਣੀ ਸਾਰੀ? ਠੀਕ ਆ ਜੀ। ਝੋਨੇ ਝਾਨੇ ਵਾਲੇ ਪਾਸਾ ਛੱਡਿਆ ਕੰਮ,
ਉਹ ਹੁਣ ਇੱਧਰ ਫਾਇਦਾ ਹੈ।
ਇਹ ਫਾਇਦਾ, ਸਹੀ ਗੱਲ ਆ ਹਨਾ।
ਹਾਂ,
ਤੇ ਠੀਕ ਆ ਜੀ। ਤੇ ਆਪਣੇ ਮਟਰ ਦਾ ਜਿਹੜਾ ਹੁਣ ਰੇਟ ਫਿਰ, ਕਿਉਂਕਿ ਮਟਰ ਘਟ ਗਿਆ ਹੁਣ ਤਾਂ ਹਨਾ,
ਮਟਰ ਚਾਲੀ ਪੰਤਾਲੀ ਵੇਚਿਆ ਮੈਂ।
ਚਾਲੀ ਪੰਤਾਲੀ ਵੇਚਿਆ।
ਹਾਂ, ਆ ਥੋੜੇ ਦਿਨ ਹੀ, ਇੱਕ ਦੋ ਦਿਨ ਹੀ ਹੋ ਗਏ ਬੰਦ ਹੋਇਆ।
ਕਦੋਂ ਵੇਚਿਆ ਜੀ? ਅੱਛਾ, ਇੱਕ ਦੋ ਦਿਨ ਹੀ ਹੋ ਗਏ ਬੰਦ ਹੋਇਆ। ਠੀਕ ਹੈ ਜੀ, ਠੀਕ ਹੈ ਜੀ।
ਇਹ ਮਿਰਚ ਚ ਹੀ ਲਾਇਆ ਸੀ
ਇਹ ਬੀਲੇ ਵਾਲਾ ਫਰੀਦਕੋਟ 'ਚ ਆ ਗਿਆ,
ਆ ਸਾਦਕ ਕੋਲੇ ਹੀ।
ਸਾਦਕ ਕੋਲੇ। ਹਾਂ ਸੱਚ, ਸਾਦਕ ਕੋਲੇ ਆ ਗਿਆ, ਫਰੀਦਕੋਟ ਤੋਂ ਸਾਦਕ ਰੋਡ ਤੇ ਆ ਬੀਲੇ ਵਾਲਾ ਪਿੰਡ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਮਿਰਚ ਬਹੁਤ ਵਧੀਆ ਜੀ, ਵੀ ਮਿਰਚ ਜਿਹਨੇ ਖਰੀਦਣੀ ਹੈ ਨਾ, ਤੇ ਆਪਣਾ ਉੱਥੋਂ ਵੀ ਸਟਾਕ ਮਿਲ ਜੂ ਕਿਸੇ ਨੇ ਲੈਣੀ ਮਿਰਚ?
ਹਾਂ ਹਾਂ, ਜਿਹਨੇ ਜਿਹਨੇ ਲੈਣੀ ਆ ਉੱਥੇ ਵੀ।
ਹਾਂਜੀ, ਕਿੰਨਾ ਆਰਡਰ ਦੇਣਾ ਪਊਗਾ?
ਹਾਂ, ਆਰਡਰ
ਕਿੰਨਾ ਟਾਈਮ ਪਹਿਲਾਂ?
ਦੋ ਦਿਨ ਪਹਿਲਾਂ।
ਦੋ ਦਿਨ ਪਹਿਲਾਂ। ਤੇ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਸੱਤਰ ਜ਼ੀਰੋ ਪਚਾਨਵੇਂ ਛਿਆਸੀ ਚਾਰ ਸੌ ਉਨਾਨਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਬਾਈ ਹੋਰਾਂ ਦਾ ਨੰਬਰ ਨੋਟ ਕਰ ਲਓ ਜੀ। ਤੁਹਾਨੂੰ ਮਿਰਚ ਚਾਹੀਦੀ ਹੈ ਤੇ ਪਿੰਡ ਬੀਲੇ ਵਾਲਾ, ਜ਼ਿਲ੍ਹਾ ਬਾਈ ਫਰੀਦਕੋਟ ਆ ਗਿਆ, ਤੇ ਤਾਜ਼ੀ ਮਿਰਚ ਬਾਈ ਤੁਸੀਂ ਖਰੀਦ ਸਕਦੇ ਹੋ। ਕੱਲੀ ਮਿਰਚ ਲੈ ਕੇ ਆਏ ਆਪਾਂ?
ਹਾਂ, ਮਿਰਚ ਮਟਰ ਲਿਆਉਂਦਾ ਸੀ ਉਹ ਵੈਸੇ।
ਕੱਲੀ ਮਿਰਚ, ਠੀਕ ਹੈ ਜੀ। ਟਮਾਟਰ ਦਾ ਬਾਈ ਬਾਕੀ ਜਿਹੜਾ ਰੇਟ ਆ ਬਾਈ ਤੇਰਾਂ ਰੁਪਏ ਜਿਹੜਾ ਚੱਲਦਾ ਪਿਆ ਟਮਾਟਰ ਦਾ, ਆਲ ਓਵਰ ਮੰਡੀਆਂ ਦੇ ਵਿੱਚ ਜਿਹੜਾ ਬਾਈ ਰੇਟ ਤੇਰਾਂ ਰੁਪਏ ਚੱਲਦਾ ਪਿਆ, ਤੇਰਾਂ ਰੁਪਏ। ਲੈ ਵੀ ਜਿਹੜੀ ਬੰਦ ਗੋਭੀ, ਫੁੱਲ ਗੋਭੀ, ਇਹ ਬਾਈ ਤਿੰਨ ਰੁਪਏ ਅੱਜ ਜਿਹੜੀ ਆਵਾਜ਼ ਆਈ ਜਾਂਦੀ, ਤਿੰਨ ਰੁਪਏ ਦੀ ਜਿਹੜੀ ਆਵਾਜ਼ ਆ ਰਹੀ ਹੈ ਬੰਦ ਗੋਭੀ ਦੀ। ਠੀਕ ਹੈ ਜੀ। ਤੇ ਬਾਈ ਅੰਬ ਵੀ ਆਉਣਾ ਸ਼ੁਰੂ ਹੋ ਗਿਆ ਤੇ ਮਤੀਰਾ ਵੀ ਆਉਣਾ ਸ਼ੁਰੂ ਹੋ ਗਿਆ। ਠੀਕ ਹੈ, ਗਰਮੀ ਦੇ ਜਿਹੜੇ ਤੋਹਫੇ ਆ ਬਾਈ ਉਹ ਵੀ ਆਉਣੇ ਜਿਹੜੇ ਸ਼ੁਰੂ ਹੋ ਗਏ ਆ ਮੰਡੀਆਂ ਦੇ ਵਿੱਚ। ਲੈ ਵੀ ਜਿਹੜਾ ਛੋਲੀਏ ਦਾ ਰੇਟ ਹੈ, ਕਿਉਂਕਿ ਛੋਲੀਆ ਬਾਈ ਹੁਣ ਘਟ ਗਿਆ, ਠੀਕ ਹੈ, ਤੇ ਬਾਹਰਲਾ ਜਿਹੜਾ ਘਟ ਗਿਆ ਛੋਲੀਆ ਅੱਜ ਜਿਹੜਾ ਫਰੀਦਕੋਟ ਮੰਡੀ ਦੇ ਵਿੱਚ ਬਾਰਾਂ ਰੁਪਏ ਵਿਕਿਆ, ਵੀ ਬਾਰਾਂ ਰੁਪਏ ਜਿਹੜਾ ਵੀਹ ਪੱਚੀ ਕਿਲੋ ਦੀ ਜਿਹੜੀ ਪੰਡ ਤਕੜ ਬਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਵਿਕਿਆ ਅੱਜ।